ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਇੱਕ ਦੂਸਰੇ ਦੇ ਹੱਥ ਫੜ ਲਏ ਗਏ ਨੇ। INDIA ਗੱਠਜੋੜ ਦੀ ਇੱਕ ਵੱਡੀ ਤੇ ਵਿਸ਼ੇਸ਼ ਰੈਲੀ ਹੋਈ ਹੈ, ਜਿਸ ਦੇ ਵਿੱਚ ਮੁੱਖ ਤੌਰ ਦੇ ਉੱਤੇ ਇੱਕੋ ਏਜੰਡਾ ਸੀ, ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਖੜਨਾ, ਔਰ ਜਿਸ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਧਰਮ ਪਤਨੀ ਵੀ ਸ਼ਾਮਿਲ ਰਹੇ ਨੇ। ਔਰ ਉਸੇ ਰੈਲੀ ਦਾ ਹਿੱਸਾ ਬਣੇ ਵੱਖ-ਵੱਖ ਪਾਰਟੀਆਂ ਦੇ ਲੀਡਰ, ਜਿਨ੍ਹਾਂ ਦੇ ਵਿੱਚ ਕਾਂਗਰਸ ਪਾਰਟੀ ਵੀ ਇੱਕ ਵੱਡੇ ਲੈਵਲ ਦੇ ਉੱਤੇ ਮੌਜੂਦ ਰਹੀ ਹੈ। ਕਾਂਗਰਸ ਪਾਰਟੀ ਦੇ ਵੱਡੇ ਲੀਡਰ ਉੱਥੇ ਮੌਜੂਦ ਰਹੇ ਨੇ, ਇੱਥੋਂ ਤੱਕ ਕਿ ਸੋਨੀਆ ਗਾਂਧੀ ਔਰ ਰਾਹੁਲ ਗਾਂਧੀ ਵੀ ਇਸ ਰੈਲੀ ਦੇ ਵਿੱਚ ਸ਼ਾਮਿਲ ਹੋਏ ਨੇ। ਪ੍ਰਧਾਨ ਮੱਲਿਕਾਰਜੁਨ ਖੜਗੇ ਔਰ ਕਈ ਹੋਰ ਕਾਂਗਰਸੀ ਲੀਡਰ ਇੱਥੇ ਸ਼ਾਮਿਲ ਰਹੇ। ਔਰ ਇਸ ਰੈਲੀ ਦਾ ਵੱਡਾ ਮਹੱਤਵਪੂਰਨ ਕਾਰਨ ਇੱਕ ਇਹ ਵੀ ਸੀ ਕਿ ਕਾਂਗਰਸ ਦੇ ਨਾਲ ਜੋ ਹਾਲ ਹੀ ਦੇ ਵਿੱਚ ਹੋਇਆ, ਉਹ ਸਭ ਕੁਝ ਵੀ ਸਾਹਮਣੇ ਰੱਖਿਆ ਗਿਆ। ਜਿਸ ਤਰ੍ਹਾਂ ਉਹਨਾਂ ਦੇ ਬੈਂਕ ਫਰੀਜ਼ ਹੋਏ ਨੇ, ਹਰ ਇੱਕ ਚੀਜ਼ ਵਿਸ਼ੇਸ਼ ਰੂਪ 'ਚ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਦੇ ਵਿੱਚ DMK ਆਪਣੇ ਆਪ ਸਾਹਮਣੇ ਆਈ ਹੈ। DMK ਦੇ ਵੱਲੋਂ ਡੈਰਿਕ ਓਬਰਾਇਨ ਸਾਹਮਣੇ ਆਉਂਦੇ ਨੇ, ਕਾਂਗਰਸ ਦੇ ਵੱਲੋਂ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਉੱਥੇ ਮੌਜੂਦ ਹੁੰਦੀ ਹੈ। ਆਮ ਆਦਮੀ ਪਾਰਟੀ ਤਾਂ ਉੱਥੇ ਹੋਣੀ ਲਾਜ਼ਮੀ ਸੀ, ਆਮ ਆਦਮੀ ਪਾਰਟੀ ਦੇ ਵੱਡੇ ਲੀਡਰ, ਉਹਨਾਂ ਦੇ MLAs ਉੱਥੇ ਸ਼ਾਮਿਲ ਰਹੇ। CM Bhagwant Mann ਇਸ ਰੈਲੀ ਦਾ ਹਿੱਸਾ ਬਣਦੇ ਨੇ ਔਰ ਨਾਲ ਦੀ ਨਾਲ ਕਸ਼ਮੀਰ ਤੋਂ ਵੀ ਸਿਆਸੀ ਮਹਿਮਾਨ ਦਿੱਲੀ ਪਹੁੰਚਦੇ ਨੇ। ਆਮ ਤੌਰ ਤੇ ਮਹਿਬੂਬਾ ਮੁਫਤੀ ਤੇ ਫਾਰੂਕ ਅਬਦੁੱਲਾ ਇੱਕ ਦੂਸਰੇ ਦੇ ਕੱਟੜ ਦੁਸ਼ਮਣ ਦੱਸੇ ਜਾਂਦੇ ਨੇ, ਪਰ ਦਿੱਲੀ ਇਕੱਠਿਆਂ ਹੋ ਕੇ ਤੇ ਇਸ ਰੈਲੀ ਦਾ ਹਿੱਸਾ ਬਣੇ ਨੇ। INDIA ਗੱਠਜੋੜ ਦੇ ਵਿੱਚ ਭਾਈਵਾਲੀ ਪਾਈ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਇੱਕ ਨਵੀਂ ਜੰਗ ਛੇੜ ਦਿੱਤੀ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਸ਼ਿਵ ਸੈਨਾ ਪ੍ਰਧਾਨ ਊਧਵ ਠਾਕਰੇ ਵੀ ਇਸ ਰੈਲੀ ਦਾ ਹਿੱਸਾ ਬਣੇ ਔਰ ਨਾਲ ਦੀ ਨਾਲ ਇਸੇ ਰੈਲੀ ਦੇ ਵਿੱਚ ਬਹੁਤ ਵੱਡੇ ਲੀਡਰ ਸ਼ਾਮਿਲ ਹੋਏ। ਅਖਿਲੇਸ਼ ਯਾਦਵ ਇਸ ਦਾ ਹਿੱਸਾ ਬਣੇ ਔਰ ਦੇਸ਼ ਭਰ ਦੇ ਸਿਆਸਤਦਾਨਾਂ ਦੇ ਵਿੱਚੋਂ ਬਹੁਤ ਵੱਡਾ ਹਿੱਸਾ ਇੱਕ INDIA ਗੱਠਜੋੜ ਦੇ ਵਿੱਚ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਇਕੱਠਾ ਹੋਇਆ ਔਰ ਉੱਥੇ ਆ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਜੰਗ ਦਾ ਐਲਾਨ ਕਰ ਦਿੱਤਾ ਗਿਆ। ਅਸਲ ਕਾਰਨ ਸੀ ਅਰਵਿੰਦ ਕੇਜਰੀਵਾਲ ਤੇ ਹੇਮੰਤ ਸੋਰੇਨ ਦੀ ਰਿਹਾਈ ਨੂੰ ਲੈ ਕੇ ਚਰਚਾ ਔਰ ਉੱਥੇ ਸਭ ਕੁਝ ਕੀਤਾ ਵੀ ਗਿਆ। ਦਰਅਸਲ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਵੱਡੀ ਤੇ ਮਹੱਤਵਪੂਰਨ ਰੈਲੀ ਸੀ INDIA ਗੱਠਜੋੜ ਦੀ, ਜਿਹੜੀ ਅਮਲ ਦੇ ਵਿੱਚ ਆਈ ਔਰ ਇਸ ਰੈਲੀ ਤੋਂ ਬਾਅਦ ਹੁਣ ਇਹ ਪ੍ਰਤੀਤ ਹੋਣ ਲੱਗ ਗਿਆ ਕਿ INDIA ਗੱਠਜੋੜ ਵੱਡੇ ਲੈਵਲ ਦੇ ਉੱਤੇ ਉੱਭਰਦਾ ਸਾਹਮਣੇ ਆ ਰਿਹਾ, BJP ਨੂੰ ਸਿੱਧੀ ਟੱਕਰ ਦੇ ਸਕਦਾ ਆ। ਪੰਜਾਬ ਦੇ ਵਿੱਚ ਹਾਲਾਤਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਹਾਲਾਤਾਂ ਬਾਰੇ ਵੀ ਜ਼ਿਕਰ ਕੀਤਾ ਗਿਆ। ਪੰਜਾਬ ਦੇ ਹਾਲਾਤਾਂ ਦੇ ਬਾਰੇ ਉਦੋਂ ਜ਼ਿਕਰ ਕੀਤਾ ਗਿਆ ਜਦੋਂ ਮੱਲਿਕਾਰਜੁਨ ਖੜਗੇ ਆਪਣੀ ਸਪੀਚ ਦੇ ਰਹੇ ਸਨ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਦੇ ਹਾਲਾਤ ਭਾਵੇਂ ਨਾਜ਼ੁਕ ਨੇ, ਭਾਵੇਂ ਉੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਵੱਖ-ਵੱਖ ਹੈ, ਪਰ ਇਕਜੁੱਟ ਹੋ ਕੇ ਲੜਨਾ ਹੋਵੇਗਾ। ਇੱਥੇ ਜੇ ਇਕਜੁੱਟ ਹੋ ਕੇ ਲੜਨਾ ਹੋਵੇਗਾ ਕਹਿ ਦਿੱਤਾ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਆਉਂਦੇ ਸਮੇਂ ਦੇ ਵਿੱਚ ਇਕੱਠਤਾ ਨਜ਼ਰ ਆਉਣ ਲੱਗ ਜਾਵੇ, ਕਿਉਂਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇੱਕ ਦੂਸਰੇ ਦੇ ਐਨ ਖਿਲਾਫ ਚੱਲ ਰਹੇ ਨੇ। ਕਾਂਗਰਸ ਪਾਰਟੀ ਦੇ ਲੀਡਰਾਂ ਦਾ ਦਾਅਵਾ ਹੈ ਕਿ ਸਾਨੂੰ ਚੁਣ-ਚੁਣ ਕੇ ਵਿਜੀਲੈਂਸ ਦੇ ਹਵਾਲੇ ਕੀਤਾ ਜਾ ਰਿਹਾ, ਚੁਣ-ਚੁਣ ਕੇ ਸਾਡੇ ਤੇ ਵਿਜੀਲੈਂਸ ਦੇ ਵਾਰ ਕੀਤੇ ਜਾ ਰਹੇ ਨੇ ਔਰ ਸਾਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ, ਜਦਕਿ CM Bhagwant Mann ਔਰ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਨੇ ਕਿ ਇਹ ਤਾਂ ਪੱਕੇ ਡਿਫਾਲਟਰ ਨੇ, ਤਾਂ ਕਰਕੇ ਇਹਨਾਂ ਦੇ ਉੱਤੇ ਸਿੱਧਾ ਐਕਸ਼ਨ ਕੀਤਾ ਜਾ ਰਿਹਾ। ਖੈਰ, ਇਹ ਮਸਲੇ ਪੰਜਾਬ 'ਚ ਜਦੋਂ ਚੱਲ ਰਹੇ ਹੁੰਦੇ ਨੇ ਤਾਂ ਉਸ ਤੋਂ ਬਾਅਦ ਇਹ ਸਾਫ਼ ਪ੍ਰਤੀਤ ਹੋ ਗਿਆ ਹੁੰਦਾ ਕਿ ਪੰਜਾਬ ਦੇ ਵਿੱਚ ਦੋਵਾਂ ਦਾ ਗੱਠਜੋੜ ਨਹੀਂ ਹੋਵੇਗਾ। ਜਿਸ ਆਧਾਰ ਦੇ ਉੱਤੇ INDIA ਗੱਠਜੋੜ ਬਣਿਆ ਸੀ, ਉਹ ਆਧਾਰ ਪੰਜਾਬ ਦੇ ਵਿੱਚ ਜ਼ਰੂਰ ਨਹੀਂ ਚੱਲੇਗਾ। ਔਰ ਇੱਕ ਪਾਸੇ ਤਾਂ ਸੀਐਮ ਭਗਵੰਤ ਮਾਨ ਇੰਨੀ ਗੱਲ ਵੀ ਕਹਿ ਚੁੱਕੇ ਨੇ ਕਿ 13 ਦੀਆਂ 13 ਸੀਟਾਂ ਤੋਂ ਆਪਣੇ ਉਮੀਦਵਾਰ ਐਲਾਨੇ ਜਾਣਗੇ। ਇੱਥੇ ਸਵਾਲ ਖੜ੍ਹਾ ਹੁੰਦਾ ਕਿ ਜੇ 13 ਦੀਆਂ 13 ਸੀਟਾਂ ਤੋਂ ਆਪਣੇ ਉਮੀਦਵਾਰ ਹੀ ਐਲਾਨਣੇ ਨੇ, ਤਾਂ ਅਜੇ ਤੱਕ ਬਾਕੀ ਉਮੀਦਵਾਰਾਂ ਦੀ ਸੂਚੀ ਜਾਰੀ ਕਿਉਂ ਨਹੀਂ ਕੀਤੀ ਗਈ? ਆਮ ਆਦਮੀ ਪਾਰਟੀ ਦੇ ਵੱਲੋਂ ਵੀ ਸੂਚੀ ਜਾਰੀ ਕੀਤੀ ਗਈ ਸੀ, 8 ਉਮੀਦਵਾਰ ਐਲਾਨੇ ਗਏ ਸੀ, ਬਾਕੀ ਦੇ ਉਮੀਦਵਾਰ ਅਜੇ ਰਹਿੰਦੇ ਨੇ ਤੇ ਇਹ ਅਜੇ ਤੱਕ ਕਿਆਸਰਾਈਆਂ ਚੱਲ ਰਹੀਆਂ ਸੀ ਕਿ ਇਸ ਵਾਸਤੇ ਉਡੀਕ ਕੀਤੀ ਜਾ ਰਹੀ ਹੈ ਕਿਤੇ ਨਾ ਕਿਤੇ ਕੋਈ ਵਿਚਲਾ ਰਾਹ ਬਣ ਜਾਵੇ, ਗੱਠਜੋੜ ਹੋ ਜਾਵੇ ਤੇ ਗੱਠਜੋੜ ਤੋਂ ਬਾਅਦ ਹੀ ਐਲਾਨ ਕੀਤਾ ਜਾਵੇ। ਦੂਜੇ ਪਾਸੇ ਕਾਂਗਰਸ ਹੈ, ਕਾਂਗਰਸ ਨੇ ਅਜੇ ਤੱਕ ਐਲਾਨ ਕਰਨਾ ਆ, ਕਾਂਗਰਸ ਨੇ ਅਜੇ ਤੱਕ ਐਲਾਨ ਨਹੀਂ ਕੀਤਾ, ਜਿਸ ਵਾਸਤੇ ਕਿਤੇ ਨਾ ਕਿਤੇ ਕਿਆਸਰਾਈਆਂ ਜ਼ਰੂਰ ਬਣ ਰਹੀਆਂ ਨੇ। ਨੈਸ਼ਨਲ ਲੈਵਲ ਦੇ ਉੱਤੇ INDIA ਗੱਠਜੋੜ ਹੈਗਾ, ਪਰ ਸੂਬਾ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਨੇ। ਦੋਵੇਂ ਧਿਰਾਂ ਦੇ ਸੀਨੀਅਰ ਲੀਡਰ ਬਿਲਕੁਲ ਵੀ ਤਿਆਰ ਨਹੀਂ ਹੁੰਦੇ, ਰਾਜ਼ੀ ਨਹੀਂ ਹੁੰਦੇ। ਹਾਲਾਂਕਿ ਸਟੇਜ ਦੇ ਉੱਤੇ ਦਿੱਲੀ ਦੇ ਵਿੱਚ ਹਾਲਾਤ ਵੱਖਰੇ ਨਜ਼ਰ ਆਏ ਨੇ, ਸੀਐਮ ਭਗਵੰਤ ਮਾਨ ਤੇ ਰਾਹੁਲ ਗਾਂਧੀ ਇੱਕ ਦੂਸਰੇ ਦਾ ਹੱਥ ਫੜ ਕੇ ਤੇ ਲਹਿਰਾਉਂਦੇ ਨਜ਼ਰ ਆਏ ਨੇ, ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਕੀ ਇਹ ਹਾਲਾਤ ਬਣ ਸਕਣਗੇ, ਪੰਜਾਬ ਦੇ ਵਿੱਚ ਲੋੜ ਪੈਣ ਦੇ ਉੱਤੇ ਇਹ ਇਕੱਠਤਾ ਨਜ਼ਰ ਆ ਸਕੇਗੀ, ਇਹ ਵੱਡਾ ਸਵਾਲ ਖੜ੍ਹਾ ਹੁੰਦਾ। ਖੈਰ, ਅੱਗੇ ਵਧਦੇ ਹਾਂ ਔਰ ਗੱਲ ਕਰਦੇ ਹਾਂ ਕਿ ਮੱਲਿਕਾਰਜੁਨ ਖੜਗੇ ਨੇ ਸਪੀਚ ਦੇ ਵਿੱਚ ਇਹੋ ਜਿਹਾ ਕੀ ਕਹਿ ਦਿੱਤਾ। ਮੱਲਿਕਾਰਜੁਨ ਖੜਗੇ ਇਕੱਲੇ ਨਹੀਂ, ਉਹਨਾਂ ਦੇ ਨਾਲ ਹੋਰ ਬਹੁਤ ਸਾਰੇ ਲੀਡਰ ਸੀ ਔਰ ਉਹਨਾਂ ਸਾਰਿਆਂ ਦਾ ਇੱਕੋ ਹੀ ਦਾਅਵਾ ਆ ਕਿ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਔਰ ਬਾਕੀ ਸਾਰੀਆਂ ਮੁਖ਼ਤਲਿਫ ਪਾਰਟੀਆਂ ਜਿਹੜੀਆਂ ਨੇ ਉਹਨਾਂ ਨੂੰ ਖੂੰਜੇ ਲਾਉਣ ਦੀ ਕੋਸ਼ਿਸ਼ ਬੀਜੇਪੀ ਕਰਦੀ ਪਈ ਹੈ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਬੀਜੇਪੀ ਦਾ ਸਿਰਫ ਇੱਕੋ ਇੱਕ ਏਜੰਡਾ ਆ ਕਿ ਇੱਕ ਤਰਫਾ ਚੋਣ ਲੜੀ ਜਾਵੇ। ਪ੍ਰਤੀਤ ਵੀ ਇਸੇ ਤਰ੍ਹਾਂ ਹੋਣ ਲੱਗ ਗਿਆ ਕਿਉਂਕਿ ਅਰਵਿੰਦ ਕੇਜਰੀਵਾਲ ਦੀ ਅਚਾਨਕ ਹੋਈ ਗ੍ਰਿਫਤਾਰੀ ਇਸੇ ਵੱਲ ਨੂੰ ਇਸ਼ਾਰਾ ਕਰ ਰਹੀ ਹੈ। ਕਾਂਗਰਸ ਪਾਰਟੀ ਦੇ ਅਚਾਨਕ ਬੈਂਕ ਖਾਤੇ ਫਰੀਜ਼ ਹੋਏ ਇਸੇ ਵੱਲ ਨੂੰ ਇਸ਼ਾਰਾ ਕਰ ਰਹੇ ਨੇ, ਕਿਉਂਕਿ ਦੋ ਨੋਟਿਸ ਕਾਂਗਰਸ ਪਾਰਟੀ ਨੂੰ ਬੈਂਕ ਖਾਤੇ ਫਰੀਜ਼ ਹੋਣ ਤੋਂ ਬਾਅਦ ਆ ਚੁੱਕੇ ਨੇ। ਇੱਕ ਨੋਟਿਸ ਆ ਚੁੱਕਿਆ ਹੈ 1823 ਕਰੋੜ ਰੁਪਏ ਦਾ ਔਰ ਦੂਜਾ ਨੋਟਿਸ ਜਿਹੜਾ ਹਾਲ ਹੀ ਦੇ ਵਿੱਚ ਆਇਆ ਉਹ 1745 ਕਰੋੜ ਰੁਪਏ ਦੇ ਕਰੀਬ ਦੱਸਿਆ ਜਾ ਰਿਹਾ। ਇਹ ਦੋ ਨੋਟਿਸ ਜਿਹੜੇ ਜਾਰੀ ਹੋਏ ਨੇ, ਇਹਨਾਂ ਦੋ ਨੋਟਿਸਸ ਦੇ ਆਧਾਰ ਦੇ ਉੱਤੇ ਵਿਵਾਦ ਖੜ੍ਹਾ ਹੋ ਰਿਹਾ। ਇੱਕ ਪਾਸੇ ਬੈਂਕ ਖਾਤੇ ਫਰੀਜ਼ ਨੇ, ਜੇ ਖਾਤੇ ਫਰੀਜ਼ ਨੇ ਤਾਂ ਫਿਰ ਪੈਸੇ ਕਿੱਥੋਂ ਦਿੱਤੇ ਜਾਣਗੇ? ਉਸੇ ਨੂੰ ਲੈ ਕੇ ਚਰਚਾ ਕੀਤੀ ਜਾ ਰਹੀ ਹੈ ਕਿ ਜਾਣਬੁੱਝ ਕੇ ਨੋਟਿਸਸ ਭੇਜੇ ਜਾ ਰਹੇ ਨੇ EC ਦੇ ਅੱਗੇ, ਯਾਨੀ ਕਿ ਇਲੈਕਸ਼ਨ ਕਮਿਸ਼ਨ ਦੇ ਅੱਗੇ, ਇਹ ਸਾਬਿਤ ਕਰਨ ਦੀ ਤਿਆਰੀ ਹੈ ਕਿ ਇਹ ਪਾਰਟੀ ਹੁਣ ਦੇਸ਼ ਦਾ ਸੁਧਾਰ ਕਰਨ ਦੇ ਕਾਬਿਲ ਨਹੀਂ ਰਹੀ। ਔਰ ਇਸੇ ਦੇ ਵਿੱਚ ਜਦੋਂ ਪੈਸੇ ਹੀ ਨਹੀਂ ਦਿੱਤੇ ਜਾਣਗੇ, ਜਦੋਂ ਡਿਫਾਲਟ ਹੀ ਨਹੀਂ ਭਰਿਆ ਜਾਵੇਗਾ, ਡਿਫਾਲਟਰ ਸਾਬਿਤ ਕਰ ਦਿੱਤਾ ਜਾਵੇਗਾ ਪਾਰਟੀ ਨੂੰ, ਤੇ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਵੀ ਅਹਿਮ ਫੈਸਲੇ ਲੈਣੇ ਪੈ ਸਕਦੇ ਨੇ, ਜ਼ਰੂਰੀ ਤੇ ਸਖਤ ਫੈਸਲੇ ਲੈਣੇ ਪੈ ਸਕਦੇ ਨੇ, ਇਹਦੇ ਵੀ ਖਦਸ਼ੇ ਜਤਾਏ ਜਾ ਰਹੇ ਨੇ। ਇਸ ਵਾਸਤੇ ਕਿਹਾ ਜਾ ਰਿਹਾ ਕਿ ਇਹ ਜਿਹੜੀਆਂ ਚੋਣਾਂ ਨੇ ਇਹਨਾਂ ਨੂੰ ਵੱਖਰੇ ਲੈਵਲ ਦੇ ਉੱਤੇ ਬੀਜੇਪੀ ਇੱਕਮਾਤਰ ਲੈਵਲ ਦੇ ਉੱਤੇ ਖੇਡਣਾ ਚਾਹੁੰਦੀ ਹੈ ਔਰ ਜਿਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਜਿੱਤ ਜਿਹੜੀ ਹੈ ਉਹ ਬੀਜੇਪੀ ਦੀ ਹੀ ਹੋਵੇਗੀ। ਸੂਬਾ ਪੱਧਰ ਦੇ ਉੱਤੇ ਗੱਲ ਅਜੇ ਨਾ ਕਰੀਏ, ਪਰ ਜੇ ਓਵਰਆਲ ਗੱਲ ਕਰੀਏ ਤਾਂ ਜ਼ਰੂਰ ਬੀਜੇਪੀ ਦਾ ਗ੍ਰਾਫ ਕਿਤੇ ਨਾ ਕਿਤੇ ਵਾਧਾ ਨਜ਼ਰ ਆ ਰਿਹਾ ਹੈ, ਹਰ ਕੋਈ ਪਾਰਟੀ ਜਾਣਦੀ ਵੀ ਹੈ। ਦੂਜੇ ਪਾਸੇ ਜੇ ਪਾਰਟੀਆਂ ਦੇ ਇਸ ਇਕੱਠ ਦੀ ਗੱਲ ਕਰੀਏ, INDIA ਗੱਠਜੋੜ ਦੀ ਗੱਲ ਕਰੀਏ, ਤਾਂ ਉਸ ਦੇ ਵਿੱਚ ਵੀ ਵਿਵਾਦ ਵੱਧਦਾ ਪਿਆ ਹੌਲੀ ਹੌਲੀ। ਪੰਜਾਬ ਵਰਗੇ ਸੂਬੇ ਨੇ ਜਿੱਥੇ ਅੱਜ ਤੱਕ ਗੱਠਜੋੜ ਨਹੀਂ ਹੋ ਸਕਿਆ, ਉੱਥੇ ਇਹੀ ਕਿਆਸਰਾਈਆਂ ਨੇ ਕਿ ਇੱਕ ਸਾਰ ਮਿਲ ਕੇ ਚੋਣ ਨਹੀਂ ਲੜਨੀ, ਆਪੋ ਆਪਣੀਆਂ ਪਾਰਟੀਆਂ ਚੋਣ ਲੜਨਗੀਆਂ। ਜੇ ਇਹੀ ਆਧਾਰ ਰਿਹਾ ਤੇ ਆਉਂਦੇ ਸਮੇਂ ਦੇ ਵਿੱਚ ਵਿਵਾਦ ਹੋਰ ਵੱਧ ਸਕਦਾ ਹੈ। ਪਰ ਦੂਜੇ ਪਾਸੇ ਇੱਕ ਵੱਡਾ ਇਲਜ਼ਾਮ ਇਹ ਵੀ ਹੈ ਕਿ ਬੀਜੇਪੀ ਦਾ ਨਾਅਰਾ ਲੱਗ ਰਿਹਾ 400 ਪਾਰ, ਅਬ ਕੀ ਬਾਰ 400 ਪਾਰ। ਕੀ ਇਹਦਾ ਮਤਲਬ ਇਹ ਹੈ ਕਿ ਹੁਣ ਬੂਥ ਕੈਪਚਰਿੰਗ ਹੋਰ ਵੱਡੇ ਲੈਵਲ ਤੇ ਹੋਵੇਗੀ। ਹੁਣ ਇਹਦਾ ਮਤਲਬ ਇਹ ਹੈ ਕਿ ਸਾਰਾ ਕੁਝ ਆਪਣੇ ਬਿਹਾਫ ਦੇ ਉੱਤੇ ਕੀਤਾ ਜਾਵੇਗਾ। ਬਹੁਤ ਸਾਰੇ ਸਵਾਲ ਨੇ ਬੀਜੇਪੀ ਦੇ ਉੱਤੇ, ਪਹਿਲਾਂ ਵੀ ਇਲਜ਼ਾਮ ਲੱਗਦੇ ਰਹੇ ਨੇ ਕਿ ਬੂਥ ਕੈਪਚਰਿੰਗ ਕੀਤੀ ਜਾਂਦੀ ਰਹੀ ਹੈ। ਪਹਿਲਾਂ ਵੀ ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ, ਭਾਵੇਂ ਕਿ ਇਸ ਗੱਲ ਨੂੰ ਸਿਰੇ ਤੋਂ ਨਕਾਰਿਆ ਗਿਆ ਹੈ, ਪਰ ਤਾਂ ਵੀ ਇਲਜ਼ਾਮ ਲੱਗੇ ਨੇ। ਔਰ ਦੂਜੇ ਪਾਸੇ ਜੋ ਹਾਲਾਤ ਹੁਣ ਵਿਰੋਧੀ ਪਾਰਟੀਆਂ ਦੇ, ਸੀਨੀਅਰ ਵਿਰੋਧੀ ਪਾਰਟੀਆਂ ਦੇ ਬਣਦੇ ਪਏ ਨੇ, ਉੱਥੇ ਇਹ ਸਾਫ਼ ਨਜ਼ਰ ਆ ਰਿਹਾ ਹੈ ਕਿ ਬੀਜੇਪੀ ਹੌਲੀ-ਹੌਲੀ ਇਹਨਾਂ ਵਿਰੋਧੀ ਪਾਰਟੀਆਂ ਨੂੰ, ਜਿਹੜੀਆਂ ਅਸਲ ਦੇ ਵਿੱਚ ਵਿਰੋਧੀ ਨੇ, ਉਹਨਾਂ ਨੂੰ ਖੂੰਜੇ ਲਾ ਰਹੀ ਹੈ। ਔਰ ਇਸੇ ਵਾਸਤੇ ਇਹ ਸਾਫ਼ ਪ੍ਰਤੀਤ ਹੋਣ ਲੱਗ ਗਿਆ ਕਿ ਹੁਣ ਚੋਣ ਜਿਹੜੀ ਆ ਉਹ ਇੱਕ ਤਰਫਾ ਚੋਣ ਹੋ ਸਕਦੀ ਹੈ। ਲਗਾਤਾਰ ਇਹੀ ਡਰ ਸਤਾਉਂਦਾ ਪਿਆ ਕਿ ਇਹਨਾਂ ਚੋਣਾਂ ਤੋਂ ਬਾਅਦ ਕੀ ਕੁਝ ਹੋਵੇਗਾ, ਇਹਨਾਂ ਚੋਣਾਂ ਤੋਂ ਬਾਅਦ ਕੀ ਸਾਹਮਣੇ ਆਵੇਗਾ। ਉਸ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਚੋਣਾਂ ਡੈਮੋਕ੍ਰੇਸੀ ਦੀਆਂ ਆਖਰੀ ਚੋਣਾਂ ਹੋਣਗੀਆਂ ਤੇ ਇਸ ਤੋਂ ਬਾਅਦ ਡੈਮੋਕ੍ਰੇਸੀ ਦੀਆਂ ਜੋ ਧੱਜੀਆਂ ਉਡਣਗੀਆਂ ਉਹ ਸ਼ਾਇਦ ਕੋਈ ਵੀ ਨਹੀਂ ਜਾਣ ਸਕਦਾ। ਇਹੋ ਜਿਹੇ ਡਰਾਵੇ ਜਿਹੜੇ ਨੇ ਉਹ ਲੋਕਾਂ ਦੇ ਵਿੱਚ ਘੁੰਮਦੇ ਨਜ਼ਰ ਆ ਰਹੇ ਨੇ, ਪਰ ਕੀ ਇਹ ਡਰਾਵੇ ਨੇ ਜਾਂ ਫਿਰ ਅਸਲ ਦੇ ਵਿੱਚ ਤਸਵੀਰ ਜਿਹੜੀ ਡੈਮੋਕ੍ਰੇਸੀ ਦੀ ਇਸ ਤਰ੍ਹਾਂ ਦੀ ਬਣੇਗੀ, ਭਾਰਤ ਦੀ ਡੈਮੋਕ੍ਰੇਸੀ ਜਿਹੜੀ ਹੈ ਉਹ ਤਾਰ-ਤਾਰ ਹੋਵੇਗੀ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਸ ਤੋਂ ਪਹਿਲਾਂ ਮੱਲਿਕਾਰਜੁਨ ਖੜਗੇ ਨੇ ਜੋ ਕੁਝ ਕਿਹਾ, ਆਓ ਸੁਣ ਲੈਂਦੇ।
भ्रष्टाचार के खिलाफ ये लड़ाई है और चुनाव देश के संविधान और डेमोक्रेसी को बचाने की है। इसीलिए मैं आपसे विनंती करता हूं कि आप सभी एक हो जाओ, मिलके चलेंगे। इसीलिए पंजाब के हमारे चीफ मिनिस्टर से भी यही मैं अपेक्षा करता हूं, जब एक होके हम लड़ेंगे तभी हम कुछ हासिल करेंगे, नहीं तो एक दूसरे को कुचलते रहेंगे, आप कभी आगे नहीं आएंगे। मैं आपसे विनंती, पहले हम एक होने का सीखो, एक दूसरे को तोड़ने का मत सोचो। ये हमारा उसूल होना चाहिए, तभी हम कुछ काम कर सकते हैं। और मुझे खुशी है आज हम सब लोग मिलके काम कर रहे हैं, चाहे हमारे कुछ भी मतभेद हो। हम येचुरी साहब, डी राजा केरल में लड़ते हैं, लेकिन यहां इस बड़े कॉज के लिए, इसके लिए हम एक होकर एक मंच पे हम आते हैं। उसी ढंग से हम आप आदमी से हम यहां पर लड़ते हैं, पंजाब में लड़ते हैं, तो देश के एकता के लिए, अखंडता के लिए एक मंच पे है। तो ये जो बना, ये इंडिया गठबंधन जो बना, देश के रक्षा के लिए, लोगों के रक्षा के लिए और आपके हिफाजत के लिए बना।
Subscribe to One India channel and never miss an update.